ਸਾਡੇ ਨਾਲ MLA ਸੁਖਾਨੰਦ ਜੀ। ਸੁਖਾਨੰਦ ਜੀ, ਕੀ ਉਮੀਦ ਕਰ ਰਹੀ ਹੈ ਪੰਜਾਬ ਦੀ ਜਨਤਾ ਇਸ ਬਜਟ ਤੋਂ? ਕੀ ਉਹਨਾਂ ਨੂੰ ਉਮੀਦਾਂ ਰੱਖਣੀ ਚਾਹੀਦੀ ਹੈ?
ਬਹੁਤ ਪੋਜ਼ਿਟਿਵ। ਜਦੋਂ ਵੀ ਆਪਾਂ ਬਜਟ ਸੈਸ਼ਨ ਆਉਂਦਾ, ਲੋਕਾਂ ਦੇ ਵਿੱਚ ਲੋਕਾਂ ਨੂੰ ਬਹੁਤ ਕੁਝ ਮਿਲਦਾ ਪੰਜਾਬ ਦਿਆਂ ਨੂੰ, ਤੇ ਇਸ ਵਾਰ ਵੀ ਉਮੀਦਾਂ ਵਧੀਆ ਹੋਣਗੀਆਂ। ਜਿਹੜੀਆਂ ਵੀ ਲੋਕਾਂ ਦੀਆਂ ਐਕਸਪੈਕਟੇਸ਼ਨ ਨੇ ਪੰਜਾਬ ਸਰਕਾਰ ਤੋਂ, ਉਹ ਚਾਹੁੰਦੇ ਨੇ, ਉਹ ਸਭ ਕੁਝ ਮਿਲੂਗਾ। ਪੋਜ਼ਿਟਿਵ ਰਹਿਣਾ ਚਾਹੀਦਾ ਸੈਸ਼ਨ ਤੇ ਅੱਛੀ ਬਹਿਸ ਹੋਵੇ, ਅੱਛੀ ਡਿਬੇਟ ਹੋਵੇ, ਜਿਹਦਾ ਲੋਕਾਂ ਨੂੰ ਵਧੀਆ ਰਿਜ਼ਲਟ ਨਿਕਲੇ। ਤੇ ਮੇਰੀ ਤੁਹਾਡੇ ਥਰੂ ਬੇਨਤੀ ਆ, ਉਹ ਜਿਹੜੇ ਪੁਰਾਣੇ ਨੇ, ਜਿਹੜੇ ਕਹਿੰਦੇ ਸਾਨੂੰ ਐਕਸਪੀਰੀਅੰਸ ਬੜਾ, ਵੀ ਹਰ ਵਾਰ ਉਹ ਸਟਾਰਟਿੰਗ ਇੱਥੋਂ ਹੀ ਕਰਦੇ ਵੀ ਹੰਗਾਮਾ ਭਰਪੂਰ ਰਹੂਗਾ ਬਜਟ, ਵੀ ਹੰਗਾਮੇ ਵਾਲੀਆਂ ਗੱਲਾਂ ਨਾ ਕਰਨ, ਇਹ ਕਿਹਾ ਕਰਨ ਵੀ ਐਤਕੀ ਲੋਕਾਂ ਲਈ ਪੋਜ਼ਿਟਿਵ ਸੈਸ਼ਨ ਹੋਊਗਾ, ਵਧੀਆ ਬਜਟ ਸੈਸ਼ਨ ਹੋਊਗਾ ਤੇ ਲੋਕ ਆਸਵੰਦ ਬੜੇ ਨੇ, ਸਰਕਾਰ ਬਹੁਤ ਵਧੀਆ ਕੰਮ ਕਰੂਗੀ।
ਵਿਰੋਧੀ ਤਾਂ ਪਹਿਲੇ ਹੀ ਕਹਿ ਰਹੇ ਨੇ ਕਿ ਜੇਕਰ ਕਿਸਾਨਾਂ ਦੇ ਮੁੱਦੇ ਤੇ ਚਰਚਾ ਨਹੀਂ ਹੋਈ ਤੇ ਅਸੀਂ ਹੰਗਾਮਾ ਕਰਨਾ ਹੈ।
ਉਹ ਤਾਂ ਪਿਛਲੇ 60-70 ਸਾਲਾਂ ਤੋਂ ਹੰਗਾਮਾ ਹੀ ਕਰਦੇ ਆਉਂਦੇ ਨੇ। ਮੈਂ ਤਾਂ ਹੀ ਤੁਹਾਨੂੰ ਪਹਿਲਾਂ ਹੀ ਇਹ ਬੇਨਤੀ ਕੀਤੀ ਹੈ ਵੀ ਇਸ ਵਾਰ ਅਸੀਂ ਕਹਿੰਦੇ ਆ ਉਹਨਾਂ ਨੂੰ ਵੀ ਹੰਗਾਮੇ ਹੰਗੂਮੇ ਛੱਡ ਦਿਓ, ਬਹੁਤ ਸਾਲ ਹੋ ਗਏ ਹੰਗਾਮੇ ਕਰਦਿਆਂ ਨੂੰ, ਆਪਾਂ ਚੰਗੀਆਂ ਚੰਗੀਆਂ ਵਧੀਆ ਗੱਲਾਂ ਕਰੀਏ। ਜੇ ਆਏ ਤਾਂ ਤੁਸੀਂ ਸਾਨੂੰ ਕੋਈ ਅੱਛੀ ਵਧੀਆ ਰਾਏ ਦਿਓ, ਅਸੀਂ ਉਹਦੇ ਤੇ ਗੌਰ ਕਰਾਂਗੇ, ਸਾਡੇ ਮੰਤਰੀ ਸਾਹਿਬਾਨ, ਸਾਡੇ ਮੁੱਖ ਮੰਤਰੀ ਸਾਹਿਬਾਨ ਉਹ ਤੇ ਗੌਰ ਕਰਨਗੇ। ਪਰ ਜੇ ਤੁਸੀਂ ਹੰਗਾਮਾ ਕਰਨ ਆਏ ਹੋ, ਪਹਿਲਾਂ ਹੀ ਇਹ ਸੋਚ ਕੇ ਚੱਲਦੇ ਹੋ ਵੀ ਅਸੀਂ ਤਾਂ ਰੌਲਾ ਹੀ ਪਾਉਣਾ, ਤਾਂ ਇਹ ਚੀਜ਼ਾਂ ਗਲਤ ਨੇ, ਇਹ ਤਾਂ ਨਹੀਂ ਹੋਣਾ ਚਾਹੀਦਾ। 70% ਪੰਜਾਬ ਦੇ ਜਿਹੜੇ ਲੋਕ ਨੇ ਖੇਤੀ ਕਰਦੇ ਨੇ, ਕਿਸਾਨ ਸਾਡੀ ਰੀੜ੍ਹ ਦੀ ਹੱਡੀ ਨੇ। ਪਿਛਲੇ ਦਿਨੀ ਵੀ ਲਗਭਗ 1 ਮਹੀਨੇ ਤੋਂ ਜਦੋਂ ਇਹ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਪੰਜਾਬ ਸਰਕਾਰ ਉਹਦੇ ਹੱਕ 'ਚ ਆ। ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਪਹਿਲਾ ਕੋਈ ਮੁੱਖ ਮੰਤਰੀ ਹੋਊਗਾ ਜਿਨ੍ਹਾਂ ਨੇ ਆਪਣੇ ਕਿਸਾਨਾਂ ਨੂੰ ਲੈ ਕੇ ਆਵਾਜ਼ ਚੱਕੀ ਤੇ ਨਾਲ ਉਹਨਾਂ ਦੇ ਖੜ ਕੇ ਸੈਂਟਰ ਕੋਲ ਗਏ। ਤੇ ਰਾਤ ਨੂੰ ਪੁਰਾਣੇ ਵਾਲੇ ਤਾਂ 7-8 ਵਜੇ, ਪਿਛਲੀ ਵਾਰ ਜਦੋਂ ਕਿਸਾਨੀ ਅੰਦੋਲਨ ਹੋਇਆ ਉਦੋਂ ਮੁੱਖ ਮੰਤਰੀ ਸਾਹਿਬ ਕੌਣ ਸੀ, ਕਦੇ ਬਾਹਰ ਵੀ ਨਿਕਲੇ, ਕਦੇ ਬਿਆਨ ਵੀ ਦਿੱਤਾ। ਤੇ ਜਿਹੜੇ ਇਸ ਵਾਰ ਦੇ ਮੁੱਖ ਮੰਤਰੀ ਨੇ ਉਹ ਰਾਤ ਨੂੰ 2-2 ਵਜੇ ਤੱਕ ਕਿਸਾਨਾਂ ਦੇ ਨਾਲ 6-6 ਘੰਟੇ ਲੰਬੀਆਂ ਮੀਟਿੰਗਾਂ ਚੱਲੀਆਂ ਨੇ। ਸੈਂਟਰ ਤੋਂ ਅਸੀਂ 4-4 ਮੰਤਰੀ ਬੁਲਾਏ ਵੀ ਭਾਈ ਸਾਡੇ ਲੋਕ ਨੇ, ਇਹਨਾਂ ਦੀ ਗੱਲ ਸੁਣੋ, ਤੇ ਉਹਨਾਂ ਦੀਆਂ ਮੰਗਾਂ ਵੀ ਜਾਇਜ਼ ਨੇ, ਸਾਰਾ ਕੁਛ ਆ, ਪਰ ਇਹ ਸਾਰਾ ਕੁਝ ਦੇਣਾ ਇਹ ਸੈਂਟਰ ਨੇ। ਤਾਂ ਪੰਜਾਬ ਸਰਕਾਰ ਦੀ ਜਿੰਨੀ ਵਿੱਚ ਇਨਵੋਲਵਮੈਂਟ ਚਾਹੀਦੀ ਆ, ਜਿੰਨੀ ਹੋਣੀ ਚਾਹੀਦੀ ਆ, ਉਸ ਤੋਂ 10% ਜ਼ਿਆਦਾ ਇਨਵੋਲਵਮੈਂਟ ਆ ਜਿਹੜੀ ਉਹ ਪੰਜਾਬ ਸਰਕਾਰ ਕਰੂਗੀ। ਤੇ ਅਸੀਂ ਵੀ ਸਾਰੇ ਕਿਸਾਨਾਂ ਦੇ ਬੱਚੇ ਆ, ਕਿਸਾਨਾਂ ਦੇ ਪੁੱਤ ਆ, ਤੇ ਅਸੀਂ ਵੀ ਚਾਹੁੰਦੇ ਆ ਵੀ ਸੈਂਟਰ ਸਰਕਾਰ ਸਾਡੇ ਕਿਸਾਨਾਂ ਦੀ ਗੱਲ ਸੁਣੇ, ਪਰ ਇਹ ਕਰਨਾ ਸੈਂਟਰ ਨੇ ਆ। ਤੇ ਜਦੋਂ ਵੀ ਸੈਂਟਰ ਦੇ ਨਾਲ ਕਿਸਾਨ ਜਾਣਗੇ ਤਾਂ ਅਸੀਂ ਸਾਰੇ ਦੇ ਸਾਰੇ ਲੋਕ ਜਿਵੇਂ ਕਿਸਾਨ ਚਾਹੁਣਗੇ, ਜੇਕਰ ਉਹ ਸਾਨੂੰ MLA ਨੂੰ ਚਾਹੁਣਗੇ ਅਸੀਂ ਵੀ ਮੂਹਰੇ ਜਾਵਾਂਗੇ, ਜੇਕਰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਗੇ, ਮੁੱਖ ਮੰਤਰੀ ਸਾਹਿਬ ਪਹਿਲਾਂ ਵੀ ਜਾ ਰਹੇ ਨੇ, ਅੱਗੇ ਵੀ ਜਾਣਗੇ। ਤਾਂ ਉਹਨਾਂ ਦੀਆਂ ਮੰਗਾਂ ਵੀ ਜਾਇਜ਼ ਨੇ, ਪਰ ਉਹ ਹੋਣੀਆਂ ਨੇ ਪ੍ਰਧਾਨ ਮੰਤਰੀ ਸਾਹਿਬ ਨੇ ਕਰਨੀਆਂ ਨੇ, ਤਾਂ ਉਹਨਾਂ ਤੋਂ ਮੰਗਾਂ ਮਨਵਾਉਣ ਦੇ ਲਈ ਅਸੀਂ ਪੂਰੇ ਨਾਲ ਖੜਾਂਗੇ। ਨਹੀਂ, ਬੜੇ ਤਰ੍ਹਾਂ ਦੇ ਸਵਾਲ ਨੇ, ਸਟਾਰਟਅਪ ਨੇ, ਦੂਜੇ ਆਪਣੇ ਸਾਰੇ ਤਰ੍ਹਾਂ ਦੇ ਸਵਾਲ ਲਾਏ ਨੇ, ਲੋਕਲ ਮੁੱਦਿਆਂ ਤੇ ਲਾਏ ਨੇ, ਲੋਕਾਂ ਦੇ ਵਾਸਤੇ ਲਾਏ ਨੇ। ਬਾਕੀ ਜ਼ੀਰੋ ਆਰ ਆ, ਜ਼ੀਰੋ ਆਰ ਦੇ ਵਿੱਚ ਸਵਾਲ ਚੱਕਦੇ ਰਵਾਂਗੇ। ਬਾਕੀ ਪਿਛਲੀ ਵਾਰ ਜਿਹੜੇ ਮੈਂ ਸਵਾਲ ਲਾਏ ਸੀਗੇ, ਉਹ ਜਦੋਂ 2-3 ਮਹੀਨੇ ਪਹਿਲਾਂ ਮੈਂ ਸਵਾਲ ਲਾਏ ਸੀਗੇ। ਅਨਫੋਰਚੂਨੇਟਲੀ ਜਦੋਂ ਨੂੰ, ਅਨਫੋਰਚੂਨੇਟਲੀ ਤਾਂ ਨਹੀਂ ਕਹਿ ਸਕਦੇ, ਖੁਸ਼ੀ ਨਾਲ ਕਹਿ ਸਕਦੇ ਹਾਂ ਕਿ ਜਦੋਂ ਮੇਰੇ ਸਵਾਲ ਆਏ, ਉਹ ਮੇਰੇ ਪਹਿਲਾਂ ਹੀ ਹੱਲ ਹੋ ਗਏ ਸੀਗੇ। ਮੈਂ ਪੁੱਛਿਆ ਸੀ, ਮੈਂ ਕਿਹਾ ਤੁਸੀਂ ਮੇਰੇ ਨਹਿਰੀ ਪਾਣੀਆਂ ਦਾ ਮੁੱਦਾ ਸੀਗਾ ਵੀ ਉਹ ਮੈਨੂੰ ਗ੍ਰਾਂਟ ਕਦੋਂ ਦਿਓਗੇ, ਤੇ ਉਹ ਮੰਤਰੀ ਸਾਹਿਬ ਨੇ ਮੈਨੂੰ 1.5 ਮਹੀਨੇ ਬਾਅਦ ਹੀ ਗ੍ਰਾਂਟ ਆ ਗਈ। ਫਿਰ ਮੈਂ ਸਵਾਲ ਉੱਥੇ ਚੱਕ ਨਹੀਂ ਸਕਿਆਗਾ। ਤਾਂ ਇਸ ਤਰ੍ਹਾਂ ਦੇ ਮੇਰੇ ਇਸ ਵਾਰ ਵੀ ਜਿਹੜੇ 3-4 ਸਵਾਲ ਸੀਗੇ, ਉਹ ਸਾਰੇ ਪਹਿਲਾਂ ਹੀ ਪੂਰੇ ਹੋ ਗਏ ਨੇ। ਤਾਂ ਮੈਂ ਆਮ ਆਦਮੀ ਕਲੀਨਿਕਾਂ ਦੀ ਗੱਲ ਕੀਤੀ ਸੀਗੀ, ਆਪਣੇ ਹਲਕੇ ਦੇ ਲਈ ਪੰਜ ਪਿੰਡਾਂ ਦੇ ਵਿੱਚ ਕਲੀਨਿਕ ਮੰਗੇ ਸੀ, ਉਹ ਸਾਡੇ ਆਲਰੇਡੀ ਹੋ ਹੀ ਗਏ ਨੇ। ਫਿਰ ਹੁਣ ਮੇਰਾ ਸਵਾਲ ਤਾਂ ਲੱਗਿਆ ਹੋਇਆ, ਫਿਰ ਮੈਂ ਟਾਈਮ ਬਚਾਉਣ ਦੀ ਖਾਤਰ ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰਤੀ ਆ ਵੀ ਮੇਰੇ ਜਿਹੜੇ ਦੋ ਸਵਾਲ ਲੱਗੇ ਸੀਗੇ ਜੀ, ਮੈਂ ਤਾਂ ਤੁਹਾਡੇ ਤੋਂ ਟਾਈਮ ਬਾਉਂਡ ਪੁੱਛ ਰਿਹਾ ਸੀ ਕਦੋਂ ਕਰੋਗੇ, ਕਿੰਨੇ ਸਮੇਂ ਤੱਕ ਕਰੋਗੇ, ਉਹ ਪੂਰਾ ਸੋਚ ਕੇ ਆਇਆ ਸੀ, ਪਰ ਉਹ ਮੇਰੇ ਹੋ ਹੀ ਗਏ ਦੋਵੇਂ। ਤੇ ਬਾਕੀ ਹੋਰ ਜ਼ੀਰੋ ਆਰ ਦੇ ਵਿੱਚ ਬਾਕੀ ਹੋਰ ਇੰਪੋਰਟੈਂਟ ਮੁੱਦੇ ਨੇ, ਉਹਦੇ 'ਚ ਬੋਲਣ ਦਾ ਸਮਾਂ ਮਿਲੂਗਾ, ਫਿਰ ਆਪਣੀ ਵਧੀਆ ਗੱਲ ਕਰਾਂਗੇ। Thank you, ਧੰਨਵਾਦ।
ਤੇ ਇਹ ਸੀਗੇ MLA ਸੁਖਾਨੰਦ, ਜਿਨ੍ਹਾਂ ਨੇ ਦੱਸਿਆ ਕਿ ਤਮਾਮ ਮੁੱਦਿਆਂ ਤੇ ਜਿਹੜੀ ਇਹ ਚਰਚਾ ਕਰਨ ਦੇ ਲਈ ਸਰਕਾਰ ਤਿਆਰ ਹੈ। ਹਾਲਾਂਕਿ ਸਰਕਾਰ ਕਿਸਾਨ ਹਿਤੈਸ਼ੀ ਹੈ, ਇਸ ਕਰਕੇ ਲਗਾਤਾਰ ਜਿਹੜੇ ਹੈ ਉਹ ਗੱਲਬਾਤ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.